ਹਾਂ ਬਸ ਜੀ, ਮੈਨੂੰ ਇੱਕ ਨਾ ਬਾਹਰ ਮੈਂ ਰਹਿੰਦਾ ਸੀਗਾ ਤੇ ਉੱਥੇ ਵੀ ਜਦੋਂ ਕਿਤੇ ਸੋਚਦਾ ਵੀ ਕੁਝ ਵੱਖਰਾ ਕਰਨਾ ਚਾਹੁੰਦਾ ਸੀ ਜ਼ਿੰਦਗੀ ਦਾ, ਵੀ ਵੱਖਰਾ ਕੀ ਹੋ ਸਕਦਾ। ਨਾ ਤਾਂ ਮੇਰੇ ਕੋਲ ਇੰਨਾ ਕੋਈ ਪੈਸਾ ਧੇਲਾ ਸੀਗਾ ਉਦੋਂ ਜਦੋਂ ਮੈਂ ਸ਼ੁਰੂਆਤਾਂ ਕੀਤੀਆਂ, ਆਹ ਆਪਣਾ ਕੰਮ ਕੀਤਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਮੈਨੂੰ ਇੰਨੀ ਕੁ ਸਮਝ ਲੱਗ ਗਈ ਸੀ ਵੀ ਬਸ ਇਹ ਇੰਨਾ ਕੁ ਜੇ ਅਸੀਂ ਕਰ ਜਾਈਏ ਤੇ ਮੇਰੇ ਹਿਸਾਬ ਨਾਲ ਵੀ ਦੁਨੀਆ ਦੇ ਉੱਤੋਂ ਬਹੁਤ ਵਧੀਆ ਆਪਾਂ ਕਰਮ ਕਰਕੇ ਜਾ ਸਕਦੇ ਹਾਂ। ਸੋ ਇਹ 2000 ਤਕਰੀਬਨ ਅੱਜ ਤੋਂ ਕੋਈ 6 ਸਾਲ ਪਹਿਲਾਂ ਸੀ, 5.5 ਸਾਲ ਪਹਿਲਾਂ ਹੀ ਸ਼ੁਰੂਆਤਾਂ ਕੀਤੀਆਂ ਸੀਗੀਆਂ ਤੇ ਜ਼ਮੀਨ ਜਾਇਦਾਦ ਨਹੀਂ ਸੀ ਕੋਲੇ ਬਾਹਲੀ, ਪਰ ਮੈਨੂੰ ਇਹ ਸੀ ਵੀ ਜੇ ਇਕੱਲਾ ਸੀ ਮੈਂ, ਉੱਧਰੋਂ ਆਉਂਦਾ ਜਾਂਦਾ ਰਹਿੰਦਾ ਸੀ ਬਾਹਰੋਂ, ਵੀ ਇਹ ਕੋਈ ਕੰਮ ਕਰਨਾ ਵੱਖਰਾ ਕਿਵੇਂ ਕੀਤਾ ਜਾਵੇ। ਫਿਰ ਅਸੀਂ ਆ ਗਏ ਜੀ ਇੱਥੇ ਗੜੋਇਆਂ ਦੀ ਖਾਦ ਬਣਾਈ, ਦੇਸੀ ਸਪਰੇਹਾਂ ਬਣਾਈਆਂ। ਮੇਰੇ ਨਾਲ ਸੀਗੇ ਮਤਲਬ ਇੱਕ ਤਾਂ ਮੁੰਡਾ ਇਹ ਰਲਿਆ ਪੰਮਾ ਤਲਵੰਡੀ ਭਗੇਰੀਆਂ ਤੋਂ, ਇੱਕ ਵੈਦਰ ਹਰਬੰਸ ਸਿੰਘ ਘੋਰੀਆ, ਉਹ ਮੇਰੇ ਨਾਲ ਰਲਿਆ। ਅਸੀਂ ਇਕੱਠੇ ਰਲ ਕੇ ਤਿੰਨੇ ਜਣੇ ਲੱਗ ਗਏ ਸੀਗੇ। ਮੁੜ ਕੇ ਫਿਰ ਉਹਨਾਂ ਨੇ ਥੋੜ੍ਹਾ ਬਹੁਤਾ ਐਂਜ਼ਾਈਮ ਵਗੈਰਾ ਬਣਾਏ ਸੀ, ਦੇਸੀ ਸਪਰੇਹਾਂ ਤਿਆਰ ਕੀਤੀਆਂ, ਇੱਕ ਟੀਮ ਖੜ੍ਹੀ ਕੀਤੀ। ਯਾਨੀ ਇਕੱਲੇ ਦਾ ਮੇਰਾ ਵੱਸ ਦਾ ਰੋਗ ਤਾਂ ਹੈ ਨਹੀਂ ਸੀ, ਪਰ ਮੈਨੂੰ ਇਹ ਸੀਗਾ ਵੀ ਸੱਚੇ ਪਾਤਸ਼ਾਹ ਮੇਰਾ ਕੁਛ ਨਾ ਕੁਛ ਵੱਖਰਾ ਕਰਨਾ ਚਾਹੁੰਦਾ ਹੈ, ਤੇ ਬਸ ਇਹ ਇਸੇ ਕਰਕੇ ਸ਼ੁਰੂ ਕੀਤੀ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੀ ਸਮਝ ਲੱਗ ਗਈ ਸੀ ਜਦ।
ਲੋਕ ਜਿਹੜੇ ਆ ਵਿਦੇਸ਼ਾਂ ਦੇ ਵਿੱਚ ਜ਼ਮੀਨਾਂ ਵੇਚ ਕੇ ਸੈਟਲ ਹੋਣ ਜਾ ਰਹੇ ਆ, ਤੁਸੀਂ ਵਿਦੇਸ਼ ਤੋਂ ਛੱਡ ਕੇ ਇੱਥੇ ਖੇਤੀ ਕਰਨ ਵਾਸਤੇ ਪੰਜਾਬ ਵਿੱਚ ਆਏ ਹੋ।
ਹਾਂਜੀ ਬਾਈ ਜੀ, ਮੈਨੂੰ ਇਹ ਸੀਗਾ ਵੀ ਤੁਹਾਨੂੰ ਦੱਸੀ ਜਾਣਾ ਵੀ ਮੈਨੂੰ ਸੀਗਾ ਵੀ ਕੁਛ ਕਰਨਾ ਵੱਖਰਾ ਨਾ, ਕਿਉਂਕਿ ਜ਼ਮੀਨ ਮੇਰੇ ਕੋਲ, ਮੈਂ ਕਹਾਂ ਮੇਰੇ ਕੋਲ ਆਪਦੀ ਤਾਂ ਬਾਹਲੀ ਨਹੀਂ, ਨਾ ਕੋਈ ਮਰਲਾ ਵੀ ਜ਼ਮੀਨ ਹੈ ਨਹੀਂ ਸੀ। ਜ਼ਮੀਨ ਦੇ ਕਰਕੇ ਮੈਂ ਇਕੱਲਾ ਸੀਗਾ, ਇਕੱਲਾ ਸੀ, ਉੱਠ ਜਾਂਦਾ ਸੀ, ਆਉਂਦਾ ਸੀ, ਉੱਠ ਜਾਂਦਾ ਸੀ, ਆਉਂਦਾ ਸੀ। ਤੇ ਪਰ ਜ਼ਮੀਨ ਇੱਥੇ ਹੁਣ ਮੈਂ ਤਾਂ ਇਹ ਤਾਂ ਕਹਿੰਦਾ ਵੀ ਜ਼ਮੀਨ ਜਿਹਦੇ ਕੋਲ ਹੈਗੀ ਆ, ਮੈਂ ਤਾਂ ਲੱਭਦਾ ਫਿਰਦਾ ਸੀ ਭਾਈ ਇੱਥੇ ਕਰੀਏ, ਪਰ ਜਿਨ੍ਹਾਂ ਦੇ ਕੋਲ ਜ਼ਮੀਨਾਂ ਹੈਗੀਆਂ ਯਾਰ ਉਹਨਾਂ ਵੇਚੋ ਨਾ। ਮੈਂ ਤਾਂ ਇੱਕੋ ਗੱਲ ਕਹੂੰਗਾ ਵੀ ਜੇ ਵਿਦੇਸ਼ ਗਏ ਹੋਏ ਆ ਤੁਸੀਂ, ਮੇਰਾ ਮਤਲਬ ਮੈਂ ਜਾਂ ਤਾਂ ਤੁਸੀਂ ਯਾਰ ਅਮੀਰ ਨਹੀਂ ਹੋਏਗੇ ਜਿਹੜੇ ਬਾਹਰ ਗਏ ਆ। ਮੈਂ ਤਾਂ ਇੱਕੋ ਗੱਲ ਕਹਿਣਾ ਵੀ ਜਾਂ ਤਾਂ ਤੁਸੀਂ ਅਮੀਰ ਨਹੀਂ ਹੋਏਗੇ, ਜਾਂ ਜਿਹੜੀਆਂ ਹਜੇ ਵੀ ਜ਼ਮੀਨਾਂ ਵੇਚੀ ਜਾਂਦੇ ਆ, ਘੱਟੋ ਘੱਟ ਤੁਸੀਂ ਇੱਥੇ ਯਾਰ ਕਿਸੇ ਨੂੰ ਅਡੋਪਟ ਕਰੋ। ਜਿਵੇਂ ਮੈਂ ਇਹਨੂੰ ਜੋੜਿਆ ਆਪਦੇ ਨਾਲ, ਪੰਮੇ ਨੂੰ ਜੋੜਿਆ, ਤੁਹਾਡੀਆਂ 10-10 20-20 ਕਿੱਲਿਆਂ ਦੇ ਮਾਲਕ ਹਵੇਲੀਆਂ ਦੇ ਤੁਸੀਂ ਸਾਰਾ ਕੁਝ ਬੰਦ ਕਰਕੇ ਚਲੇ ਗਏ ਆ ਨਾ। ਸੋ ਇਸ ਕਰਕੇ ਵੀ ਉਹਨਾਂ ਨੂੰ ਮੇਰੀ ਇਹੀ ਗੁਜ਼ਾਰਿਸ਼ ਆ ਵੀ ਜ਼ਮੀਨ ਨਾ ਵੇਚੋ ਯਾਰ, ਬਸ ਜਿੰਨੀ ਜੋਗੇ ਹੈਗੀ ਆ ਜ਼ਮੀਨ ਸਾਂਭ ਕੇ ਰੱਖੋ।
ਲੋਕ ਜਿਹੜੇ ਬਿਜ਼ਨਸ ਕਰਨ ਵਾਸਤੇ ਜ਼ਹਿਰਾਂ ਦਾ ਇਸਤੇਮਾਲ ਕਰ ਰਹੇ ਆ, ਜਿਹੜੀ ਸਬਜ਼ੀ ਹੈ ਜਲਦੀ ਜਲਦੀ ਹੋਵੇ, ਤੁਸੀਂ ਆਰਗੈਨਿਕ ਖੇਤੀ ਕਰ ਰਹੇ ਹੋ, ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ ਹੋਵੇਗਾ।
ਹਾਂ ਬਾਈ ਜੀ, ਉਹ ਪਤਾ ਕੀ, ਉਹ ਵਪਾਰੀਕਰਨ ਆ ਜਿਹੜਾ ਕਰਦੇ ਆ, ਜਿਹੜੇ ਰੇਹਾਂ ਸਪਰੇਹਾਂ ਪਾਉਂਦੇ ਆ, ਜ਼ਹਿਰਾਂ ਪਾਉਂਦੇ ਆ। ਸਾਡਾ ਵਪਾਰੀਕਰਨ ਨਹੀਂ ਹੈਗਾ। ਸਾਡੀ ਹੁਣ ਗੋਭੀ ਆ, ਉਹਨਾਂ ਦੀ 60 ਦਿਨ ਤਿਆਰ ਹੋ ਜਾਂਦੀ, ਸਾਡੀ 90 ਦਿਨ 'ਚ ਤਿਆਰ ਹੁੰਦੀ ਆ। ਕਿਹੜੀ ਮਰਜ਼ੀ ਚੀਜ਼ ਆ, ਹੁਣ ਮੂਹਰੇ ਕੱਦੂ ਆ ਜਾਣਾ, ਘੀਆ ਕੱਦੂ ਆ, ਪੇਠਾ ਲੱਗਿਆ, ਤੋਰੀ ਲੱਗੀ ਆ, ਹਨਾ, ਆਪਣਾ ਬੈਂਗਣੀ ਲੱਗ ਗਈ ਆ, ਹੋਰ ਆ ਪਿੱਛੇ ਮਿਰਚ ਲੱਗੀ ਹੋਈ ਆ ਹਰੀ, ਹਰ ਇੱਕ ਚੀਜ਼ ਪੂਰੀ ਹਰੇਕ ਫਸਲ ਹੀ ਮਿਲੂਗੀ ਸਾਡੇ ਕੋਲ ਹੁੰਦੀ ਸਬਜ਼ੀ। ਤੇ ਪਰ ਗੱਲ ਇਹ ਆ ਵੀ ਇਹਨੂੰ ਟਾਈਮ ਲੱਗਦਾ, ਇਹ ਤਾਂ ਇੱਕ ਭਗਤੀ ਆ ਜੀ। ਇਹ ਕੋਈ ਜੇ ਕਹੀਏ ਵੀ ਜਿਹੜੀ ਪਿਓਰ ਔਰਗੈਨਿਕ ਖੇਤੀ ਆ, ਉਹ ਅਸੀਂ ਸਾਡੀ ਖੇਤੀ ਨੂੰ ਕਹਿ ਸਕਦੇ ਹਾਂ ਜਿਹੜੀ ਅਸੀਂ ਕਰਦੇ ਹਾਂ। ਮੈਨੂੰ ਨਹੀਂ ਲੱਗਦਾ ਵੀ ਸਾਡੇ ਤੋਂ ਬਿਨਾਂ ਕੋਈ ਬੰਦਾ ਇਹ ਕਹਿ ਸਕਦਾ ਵੀ ਹਾਂ ਮੈਂ ਪਿਓਰ ਔਰਗੈਨਿਕ ਖੇਤੀ ਕਰਦਾ। ਕੋਈ DAP ਪਾਈ ਜਾਂਦਾ, ਕੋਈ ਕੁਛ ਪਾਉਂਦਾ, ਪਰ ਜਿੰਨੀ ਜੋਗੇ ਹੈਗੇ ਆ, ਅਸੀਂ ਤਾਂ ਬਾਬਾ ਦੇ ਲੜ ਲੱਗੇ ਹੋਏ ਹਾਂ ਤੇ ਬਸ ਉਹ ਕਰ ਰਹੇ ਹਾਂ, ਭਗਤੀ ਕਰ ਰਹੇ ਹਾਂ ਜੀ, ਹੋਰ ਸਾਨੂੰ ਕੋਈ ਪੈਸਾ ਪੂਸਾ ਨਹੀਂ ਇੱਥੋਂ ਹੈਗਾ। ਬਹੁਤ
ਕਿਤੇ ਲੱਗਦਾ ਨਹੀਂ ਜਿਹੜੇ DAP ਵਗੈਰਾ ਯੂਜ਼ ਕਰ ਰਹੇ ਆ, ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਆ?
ਬਹੁਤ ਜ਼ਿਆਦਾ ਜੀ, ਹੱਦੋਂ ਬਾਹਲਾ। ਉਹ ਆਪਦਿਆਂ ਨਾਲ ਕਰੀ ਜਾਂਦੇ ਜੀ, ਕਿਸੇ ਨਾਲ ਤਾਂ ਬਾਹਰ ਦੀਆਂ ਗੱਲਾਂ। ਮੈਂ ਕਹਿੰਦਾ ਵੀ ਜਿਹੜਾ ਘਰੇ ਖਾਂਦੇ ਆ, ਪਹਿਲਾਂ ਤਾਂ ਜ਼ਹਿਰਾਂ ਪਾਉਂਦੇ ਆ, ਫਿਰ ਉਹ ਘਰੇ ਹੀ ਖਾਈ ਜਾਂਦੇ ਆ। ਜਿਵੇਂ ਮੈਂ ਇੱਕ ਵਾਰੀ ਕਿਹਾ ਸੀਗਾ ਕਿ ਮੈਂ ਲਿਖਿਆ ਸੀ ਕਿ ਬਾਬਾ ਕਹਿੰਦਾ ਵੀ ਮੈਂ ਕਿਹਾ ਸੀ ਸਾਂਭ ਕੇ ਰੱਖਿਓ, ਇਹਨਾਂ ਤਾਂ ਗੱਲ ਉਹੀ ਕਰਤੀ, ਪਾ ਪਾ ਕੇ ਜ਼ਹਿਰਾਂ ਹੋਏ ਪੁੱਤਰਾ ਸਾਰੀ ਧਰਤੀ ਗੰਦੀ ਕਰਤੀ। ਜੋ ਜ਼ਹਿਰਾਂ ਇਹ ਪਾਈ ਜਾਂਦੇ ਨੇ, ਆਪ ਹੀ ਮੁੜ ਕੇ ਖਾਈ ਜਾਂਦੇ ਨੇ, ਹੋ ਗਏ ਨੇ ਲੋਕ ਆਪ ਮੁਹਾਰੇ, ਕੀ ਆਖਾਂ ਮੈਂ ਇਹਨਾਂ ਬਾਰੇ। ਅੱਗ ਲਾ ਕੇ ਕਰ ਖਿਲਵਾੜ ਰਹੇ ਆ, ਵੋਟ ਜਿਉਂਦੇ ਸਾੜ ਰਹੇ ਆ, ਆਪ ਜਾਣਗੇ ਭੱਜ ਕੇ ਕਿੱਥੇ, ਭੱਜਣ ਨੂੰ ਕੋਈ ਰਾਹ ਨਹੀਂ ਲੱਭਣੇ। ਉਹ ਹੋਊ ਮਾਇਆ ਕੋਲ ਬਥੇਰੀ, ਪਰ ਮੁੱਲ ਕਿਤੋਂ ਵੀ ਸਾਹ ਨਹੀਂ ਲੱਭਣੇ। ਸੋ ਇਸ ਕਰਕੇ ਭਾਈ ਜਿਹੜੇ ਬੰਦੇ ਗਲਤ ਕੰਮ ਕਰੀ ਜਾਂਦੇ, ਉਹ ਆਪਦੇ ਲਈ ਵੀ ਕਰੀ ਜਾਂਦੇ ਆ, ਕਿਸੇ ਲਈ ਨਹੀਂ।
ਕਿੰਨੇ ਕਿੱਲਿਆਂ ਦੇ ਵਿੱਚ ਤੁਹਾਡੇ ਖੇਤੀ ਕੀਤੀ ਜਾ ਰਹੀ ਹੈ ਔਰ ਕੀ ਕੀ ਬੀਜਦੇ ਹੋ?
ਤਕਰੀਬਨ ਜੀ ਅਸੀਂ ਸਾਰੀਆਂ ਚੀਜ਼ਾਂ ਹੀ ਲਾਉਂਦੇ ਆ ਜੀ। ਇੱਥੇ ਸਾਡੇ ਕੋਲ ਇਸ ਵਕਤ ਖੇਤੀ ਜਿਹੜੀ ਸਾਡੀ ਜਿਹੜੀ ਚੱਲ ਰਹੀ ਹੈ, ਉਹ 3.75 ਕਿੱਲੇ ਆ ਜਿਹੜੀ ਸਾਡੇ ਕੋਲ ਖੇਤੀ ਕਰ ਰਹੇ ਹਾਂ, 3.5 ਤੋਂ 3.75 ਕਿੱਲੇ। ਤੇ ਜਿੱਥੇ ਆਪਾਂ ਬਿਰਧ ਆਸ਼ਰਮ ਬਣਾ ਰਹੇ ਹਾਂ ਕਿੱਲਾ, ਉੱਥੇ ਹੁਣ ਆਪਾਂ ਉੱਥੇ ਵੀ ਆਰਗੈਨਿਕ ਸਬਜ਼ੀ ਲਾਤੀ ਆ। ਸੋ ਇਸ ਕਰਕੇ ਵੀ ਬਸ ਚੱਲ ਰਿਹਾ ਜੀ ਆਰਗੈਨਿਕ ਇੰਨੇ ਕੁ 3.75, 4.5, 4.75 ਕਿੱਲਿਆਂ 'ਚ।
ਸੁਨੇਹਾ ਕੀ ਦੇ ਰਹੇ ਹੋ ਜੀ?
ਸੁਨੇਹਾ ਤਾਂ ਬਸ ਇਹ ਹੈ ਜੀ ਸਭ ਤੋਂ ਵੱਡਾ ਵੀ ਮੈਂ ਕਹਿੰਦਾ ਵੀ ਇੱਕ ਤਾਂ ਜ਼ਮੀਨ ਜਾਇਦਾਦ, ਜਿਹੜੇ ਬਾਹਰ ਬੈਠੇ ਉਹਨਾਂ ਨੂੰ ਵਾਰ-ਵਾਰ ਕਹਿੰਦਾ ਬਾਈ ਆਪਦੀ ਜ਼ਮੀਨ ਨਾ ਵੇਚੋ। ਤਾਂ ਬਾਹਰਲੇ ਹੀ ਅਸਲ ਦੇ ਵਿੱਚ ਜੇ ਚਾਹਣ, ਜਿਵੇਂ ਮੈਂ ਇੱਥੋਂ ਉੱਥੋਂ ਆਇਆ, ਕਿਉਂਕਿ ਅਸੀਂ ਟਰੱਕ ਉੱਥੇ ਇੱਕ ਟਰੱਕ ਚਲਾਉਣ ਵਾਲਾ ਬੰਦਾ ਵੀ ਜਿਹੜਾ ਚਲਾਉਂਦਾ ਹੈ, ਉਹਦੀ ਇੱਥੇ ਜ਼ਮੀਨ ਆ ਨਾ, ਉਹ ਇੱਕ ਅੱਧਾ ਬੰਦੇ ਨੂੰ ਅਡਾਪਟ ਕਰੇ ਆਪਦੇ ਘਰੇ, ਆਪਦੀ ਪਿੱਛੋਂ ਜ਼ਮੀਨ ਜਾਇਦਾਦ ਨੂੰ ਤਾਂ ਆਰਗੈਨਿਕ ਕਰਕੇ ਰੱਖੇ ਨਾ। ਕਈ ਵਾਰੀ ਕੀ ਪਤਾ ਕਦੋਂ ਉੱਥੋਂ ਆਉਣਾ, ਆ ਕੇ ਉੱਥੋਂ ਫਿਰ ਇੱਥੇ ਆ ਕੇ ਫਿਰ ਉਹ ਜ਼ਹਿਰਾਂ ਖਾਂਦੇ ਆ, ਉਹੀ ਬਚਾ ਸਕਦੇ ਆ। ਹੋਰ ਆਪਣੇ ਆਮ ਇੱਥੋਂ ਦੇ ਬੰਦੇ ਦਾ ਚਲੋ ਨਹੀਂ, ਅਗਲਾ ਕਹਿੰਦਾ ਯਾਰ ਔਖਿਆਈ ਆਉਂਦੀ ਆ ਵੀ ਪੈਸੇ ਧੇਲੇ ਦੀ।
ਇੱਥੇ ਕਾਫੀ ਸਮੇਂ ਤੋਂ ਆਉਂਦਾ ਮੈਂ, ਔਰਗੈਨਿਕ ਸਬਜ਼ੀਆਂ ਇਹਨਾਂ ਦੇ ਜਦੋਂ ਤੋਂ ਸ਼ੁਰੂ ਹੋਈਆਂ, ਮੈਨੂੰ ਪਤਾ ਲੱਗਿਆ ਵੀ ਰਾਜੂ ਜੀ ਨੇ ਔਰਗੈਨਿਕ ਸਬਜ਼ੀ ਦਾ ਕੰਮ ਸ਼ੁਰੂ ਕੀਤਾ। ਮੈਂ ਆਪਦੇ ਘਰ ਖਾਣ ਵਾਸਤੇ, ਜਿਵੇਂ ਮੰਨ ਲਓ ਇੱਥੇ ਪਹਿਲਾਂ ਗਾਜਰ, ਮਟਰ, ਕਈ ਪ੍ਰਕਾਰ ਦੀਆਂ ਸਬਜ਼ੀਆਂ ਲੱਗੀਆਂ ਸੀ, ਸੀਜ਼ਨ ਵਾਈਜ਼ ਸਬਜ਼ੀ ਬਦਲਦੀ ਰਹਿੰਦੀ ਹੈ। ਹੁਣ ਜਿਵੇਂ ਇਹਨਾਂ ਨੇ ਅੱਜ ਵੀ ਮੈਨੂੰ ਦਿਖਾਇਆ ਗੋਭੀ, ਫੁੱਲ ਗੋਭੀ ਆਪਣੀ, ਬੰਦ ਗੋਭੀ, ਸ਼ਲਗਮ, ਪੇਠਾ, ਖੀਰਾ, ਜਾਣੀ ਕਿ ਕਈ ਪ੍ਰਕਾਰ ਜਿਹੜੀ ਸੀਜ਼ਨਲ ਸਬਜ਼ੀ ਸਾਰੀ ਲੱਗੀ ਹੈ। ਮੈਂ ਅੱਜ ਮੇਰੇ ਫਰੈਂਡ ਬਾਹਰੋਂ ਆਏ, ਇਹਨਾਂ ਨੂੰ ਵੀ ਨਾਲ ਵਿਜ਼ਿਟ ਕਰਾਉਣ ਲਿਆਇਆ, ਇੱਥੇ ਦਿਖਾਉਣ ਲਿਆਇਆ ਰਾਜੂ ਦੇ ਫਾਰਮ ਤੇ, ਜੋ ਕਿ ਅੱਜ ਉਹਨਾਂ ਨੇ ਇਹਨਾਂ ਨੂੰ ਵੀ ਬਹੁਤ ਚੰਗੀ ਤਰ੍ਹਾਂ ਗਾਈਡ ਕੀਤਾ, ਸਾਨੂੰ ਦੱਸਿਆ। ਪਿਆਜ਼ ਦਾ ਇੱਥੇ ਵੀ ਉਹਨਾਂ ਨੇ ਲਾਏ ਹੋਏ ਆ ਖਾਣ ਵਾਸਤੇ, ਉਹ ਵੀ ਔਰਗੈਨਿਕ ਹੈ। ਬਾਕੀ ਪਸ਼ੂਆਂ ਵਾਸਤੇ ਜੋ ਵੀ ਉਹਨਾਂ ਨੇ ਲਾਇਆ, ਉਹ ਵੀ ਸਾਰਾ ਔਰਗੈਨਿਕ ਹੈ।
ਕਾਰਨ ਕੀ ਹੈ ਇੰਨੀ ਦੂਰ ਤੁਸੀਂ ਸਬਜ਼ੀ ਲੈਣਾ ਤੇ ਐਡਾ ਵੱਡਾ ਬਾਜ਼ਾਰ ਹੈ, ਬਾਜ਼ਾਰ ਦੇ ਵਿੱਚ ਵੀ ਤਾਂ ਕਾਫੀ ਸਬਜ਼ੀਆਂ ਹੁੰਦੀਆਂ।
ਬਾਜ਼ਾਰ 'ਚ ਸਬਜ਼ੀ ਬਹੁਤ ਆਈ, ਪਰ ਰੇਹਾਂ ਸਪਰੇਹਾਂ ਕਰਕੇ ਉੱਥੋਂ ਬਾਜ਼ਾਰ 'ਚੋਂ ਸਬਜ਼ੀ ਕਈ ਟਾਈਮ ਤੋਂ ਹੀ ਮੈਂ ਬੰਦ ਕੀਤੀ ਹੋਈ ਹੈ। ਮੈਂ ਆਵੇ ਦੇ ਘਰੇ ਖਾਣ ਵਾਸਤੇ ਸਬਜ਼ੀ ਜਦੋਂ ਵੀ ਲਿਜਾਂਦਾ, ਇੱਥੇ ਰਾਜੂ ਦੇ ਫਾਰਮ ਤੋਂ ਹੀ ਲਿਜਾਂਦਾ ਜੀ।
ਕਿਹੜੀ ਕਿਹੜੀ ਸਬਜ਼ੀ ਜਿਹੜੀ ਇਹਨਾਂ ਵੱਲ ਬੀਜੀ ਹੋਈ ਹੈ ਇਹਨਾਂ?
ਇਹਨਾਂ ਕੋਲ ਹੁਣ ਇਸ ਟਾਈਮ ਮੌਜੂਦਾ ਜੀ ਜਿਹੜਾ ਪੇਠਾ ਵੈ, ਟਿੰਡੇ ਹੈ ਜੀ, ਖੀਰੇ ਹੈ, ਤਰਾਂ ਵੈ, ਆਪਣਾ ਲੌਕੀ ਹੈ, ਆਪਣਾ ਸ਼ਲਗਮ ਹੈ ਜੀ, ਤੇਜੀ ਵੀ ਕੰਦ ਹੈ, ਕਈ ਤਾਂ ਪ੍ਰਕਾਰ ਦੀ, ਜਾਣੀ ਕਿ ਜਿਹੜਾ ਸੀਜ਼ਨ ਆ ਹੁਣ ਸਬਜ਼ੀ ਦਾ, ਹਰੇਕ ਪ੍ਰਕਾਰ ਦੀ ਸਬਜ਼ੀ ਇਹਨਾਂ ਕੋਲ ਲੱਗੀ ਹੈ ਜੀ।
ਅਸੀਂ ਦੇਖਿਆ ਸੀ ਜਿਵੇਂ ਤੁਸੀਂ ਆਏ ਸੀ, ਆਉਂਦੇ ਸਾਰ ਇੱਕ ਚੁਕੰਦਰ ਪੱਟਿਆ ਤੇ ਖਾ ਲਿਆ।
ਹਾਂਜੀ, ਉਹ ਆਮ ਆਪਾਂ ਬਾਜ਼ਾਰ 'ਚ ਮੰਨ ਲਓ ਕਿਤੇ ਵੀ ਜਾਂਦੇ ਹਾਂ, ਆਪਾਂ ਉੱਥੇ ਰੇਹੜੀ ਤੋਂ ਚੀਜ਼ ਚੱਕਦੇ, ਮੰਨ ਲਓ ਕਿਸੇ ਵੀ ਪ੍ਰਕਾਰ ਖੀਰਾ ਚੱਕ ਲਈਏ, ਚੁਕੰਦਰ ਚੱਕ ਲਈਏ, ਆਪਾਂ ਉਹਨੂੰ ਪਹਿਲਾਂ ਦੇਖਦੇ ਦੱਸਦੇ, ਫਿਰ ਆਪਾਂ ਕਹਿੰਦੇ ਨਹੀਂ ਘਰੇ ਆ ਕੇ ਧੋ ਕੇ ਖਾਵਾਂਗੇ। ਉਹਦਾ ਤੇ ਇਹਦਾ ਟੇਸਟ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਮੈਂ ਉਹ ਚੁਕੰਦਰ ਚੱਕਿਆ, ਜਦੋਂ ਮੈਂ ਚੱਕ ਕੇ ਉਹਨੂੰ ਖਾਧਾ, ਉਹ ਐਂ ਲੱਗੇ ਜਿਵੇਂ ਇੱਕ ਮਿਸ਼ਰੀ ਤਰ੍ਹਾਂ ਹੈ ਜੀ। ਇੰਨਾ ਮਿਠਾਸ ਉਹਦੇ ਵਿੱਚ ਤੇ ਇੰਨਾ ਕਲਰਫੁੱਲ ਮੈਂ ਅੱਜ ਤੱਕ ਬਾਜ਼ਾਰ 'ਚ ਨਹੀਂ ਦੇਖਿਆ ਜੀ।
ਕੀ ਕਾਰਨ ਕੀ ਸਮਝਦੇ ਹੋ, ਜਿੱਦਾਂ ਬਾਜ਼ਾਰ ਦੇ ਵਿੱਚ ਆਪਾਂ ਆਮ ਤੌਰ ਤੇ ਦੇਖਦੇ ਹਾਂ ਸਬਜ਼ੀਆਂ ਕਾਫੀ ਤਰ੍ਹਾਂ ਦੀਆਂ ਹੁੰਦੀਆਂ, ਅੱਜ ਤੁਸੀਂ ਇੱਥੇ ਲੈਣ ਪਹੁੰਚੇ ਹੋ ਸਬਜ਼ੀ ਜਿਹੜੀ ਆਰਗੈਨਿਕ ਹੈ, ਤੁਹਾਡੇ ਜਿਹੜੇ ਮਿੱਤਰ ਵੀ ਹੈ ਜਿਹੜੇ ਬਾਹਰੋਂ ਆਏ ਉਹਨਾਂ ਨੇ ਵਿਜ਼ਿਟ ਕੀਤਾ ਹੈਗਾ, ਕਮੀਆਂ ਕਿੱਥੇ ਲੱਗ ਰਹੀਆਂ, ਕੀ ਕਹਿ ਸਕਦੇ ਵੀ ਕਿਸਾਨ ਜਿਹੜੇ ਸਾਨੂੰ ਜ਼ਹਿਰ ਹੀ ਖਵਾ ਰਹੇ?
ਹਾਂਜੀ ਹਾਂਜੀ ਹਾਂਜੀ। ਜ਼ਰੂਰੀ ਨਹੀਂ ਆਪਾਂ ਨੂੰ ਕਿਸਾਨ ਜ਼ਹਿਰ ਖਵਾ ਰਹੇ। ਜਦੋਂ ਆਪਾਂ ਦੁਕਾਨਦਾਰ ਕੋਲ ਜਾਂਦੇ ਕੋਈ ਵੀ ਬੀ ਵਗੈਰਾ ਲੈਣ, ਉਹ ਹਰੇਕ ਨੂੰ ਲਾਲਚ ਦਿੰਦੇ ਆ, ਇਹਦੇ 'ਚ ਆ ਤੁਸੀਂ ਦਵਾਈ ਪਾ ਲਓ, ਸਪਰੇਅ ਪਾ ਲਓ, ਜਲਦੀ ਹੋ ਜਾਏਗਾ। ਉਹਦੇ 'ਚ ਕੁਛ ਗਲਤੀ ਕਿਸਾਨ ਦੀ ਵੀ ਆ, ਉਹ ਵੀ ਲਾਲਚ ਆ ਜਾਂਦਾ, ਫਿਰ ਉਹ ਕਹਿੰਦਾ ਨਹੀਂ ਯਾਰ ਚਲੋ ਜਿਵੇਂ ਜੋ ਹੈ ਚਲੋ ਚੱਲਣ ਦਿਓ। ਪਰ ਜੋ ਚੀਜ਼ ਰਾਜੂ ਜੀ ਨੇ ਇੱਥੇ ਚਲਾਈ ਹੈ, ਮੈਂ ਦੇਖਦਾ ਆ ਰਿਹਾ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ। ਇੱਥੇ ਜਦੋਂ ਆਈਦਾ ਆਪਦੇ ਮਨਪਸੰਦ ਨਾਲ ਜਿਹੜੀ ਮਰਜ਼ੀ ਚੀਜ਼ ਨਾਲੇ ਦੇਖੀ ਦੀ ਹੈ, ਨਾਲੇ ਉਹਨੂੰ ਘਰ ਵਾਸਤੇ ਲੈ ਕੇ ਜਾਈਦਾ ਜੀ। ਉਹਦਾ ਟੇਸਟ ਹੀ ਇੱਕ ਵੱਖਰਾ ਹੁੰਦਾ ਜੀ।
ਅਸੀਂ ਦੇਖਿਆ ਜਿਵੇਂ ਇੱਥੇ ਪੱਠੇ ਆ, ਤੁਸੀਂ ਗੱਲ ਕਰ ਰਹੇ ਸੀ ਉਹਨਾਂ ਨਾਲ ਵੀ ਜਿਹੜੇ ਪਸ਼ੂਆਂ ਦੇ ਖਾਣ ਵਾਸਤੇ ਜਿਹੜਾ ਇਹਨਾਂ ਨੇ ਚਾਰਾ ਜਿਹੜਾ ਲਗਾਇਆ ਹੋਇਆ, ਉਹ ਵੀ ਦੱਸਿਆ ਜਾ ਰਿਹਾ ਹੈ ਕਿ ਆਰਗੈਨਿਕ, ਉਹਦੇ 'ਚ ਕੀ ਖਾਸ ਹੈ,
ਹਾਂਜੀ, ਆਰਗੈਨਿਕ। ਹਾਂਜੀ, ਇਹ ਕਹਿੰਦੇ ਜੀ ਨਾ ਇਹ 'ਚ ਕੋਈ ਰੇਹ ਨਾ ਸਪਰੇਅ। ਮੰਨ ਲਓ ਕੋਈ ਸਬਜ਼ੀ ਵੀ ਹੈ, ਜਿਵੇਂ ਇੱਥੇ ਹੁਣ ਜਿਵੇਂ ਆਪਾਂ ਪਰੇ ਦੇਖੀ ਸਬਜ਼ੀ ਕੋਈ ਸੁੱਕ ਗਈ ਹੈ, ਇਹਨਾਂ ਦੇ ਕਹਿਣ ਦਾ ਭਾਵ ਹੈ ਕਹਿੰਦੇ ਜਿਹੜੀ ਸਬਜ਼ੀ ਸੁੱਕ ਗਈ ਉਹ ਵੀ ਅਸੀਂ ਵੇਚਦੇ ਨਹੀਂ, ਮੰਨ ਲਓ ਗਾਈਆਂ ਨੂੰ ਪਾਤੀ ਜਾਂ ਮੰਨ ਲਓ ਸੀਜ਼ਨ ਵਾਈਜ਼ ਕੋਈ ਪੱਟਦੇ ਆ, ਉਹ ਵੀ ਗਾਈਆਂ ਨੂੰ ਚਾਰੇ ਵਾਸਤੇ ਯੂਜ਼ ਕੀਤੀ ਜਾਂਦੀ ਹੈ। ਵੀ ਕੋਈ ਉਹਦਾ ਇਹ ਨਹੀਂ ਬਾਜ਼ਾਰ ਬੈਨੀਫਿਟ ਵੀ ਮੰਨ ਲਓ ਵੀ ਉਹਦਾ ਪੈਸੇ ਵੱਟੇ ਜਾਣ।
ਕੀ ਸੁਨੇਹਾ ਕੀ ਹੈ ਆਮ ਕਿਸਾਨਾਂ ਨੂੰ?
ਆਮ ਕਿਸਾਨਾਂ ਨੂੰ ਇਹੀ ਹੈ ਜੀ, ਜਿਵੇਂ ਹੁਣ ਰਾਜੂ ਜੀ ਨੇ ਆਰਗੈਨਿਕ ਫਾਰਮ ਦਾ ਬਾਹਰੋਂ ਆ ਕੇ ਇਹਨਾਂ ਦੇ ਮਨ ਚ ਆਇਆ ਮੈਂ ਲੋਕਾਂ ਨੂੰ ਆਰਗੈਨਿਕ ਸਬਜ਼ੀ ਖਵਾਵਾਂ ਬਿਨਾਂ ਸਪਰੇਹਾਂ ਤੋਂ, ਉਹੀ ਆਪਾਂ ਕਿਸਾਨਾਂ ਨੂੰ ਕਹਿਣਾ ਚਾਹੁੰਦੇ ਹਾਂ ਜੀ ਵੀ ਸਾਰੇ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋ। ਤਕਰੀਬਨ ਹਰੇਕ ਨੂੰ ਆਪਾਂ ਨੂੰ ਆਰਗੈਨਿਕ ਖੇਤੀ ਕਰਨੀ ਚਾਹੀਦੀ ਹੈ, ਜੋ ਕਿ ਆਪਾਂ ਬਿਮਾਰੀਆਂ ਤੋਂ ਆਉਣ ਵਾਲੀਆਂ ਤੋਂ ਬਚ ਸਕੀਏ ਜੀ।
ਕਿੱਦਾਂ ਦੇਖਦੇ ਹੋ ਇਹੋ ਜਿਹੇ ਉਪਰਾਲਿਆਂ ਨੂੰ, ਕਿਉਂਕਿ ਇੱਕ ਬੰਦਾ ਜਿਹੜਾ ਵਿਦੇਸ਼ ਦੀ ਧਰਤੀ ਤੋਂ ਪੰਜਾਬ ਦੇ ਵਿੱਚ ਆ ਕੇ ਆਪਣੀ ਮਿੱਟੀ ਦੇ ਨਾਲ ਉਹਨੇ ਮੋਹ ਪਾਇਆ, ਇੱਥੇ ਆਉਂਦਿਆਂ ਹੀ ਉਹਨੇ ਸਭ ਤੋਂ ਪਹਿਲਾਂ ਜਿਹੜਾ ਜ਼ਹਿਰ ਮੁਕਤ ਖੇਤੀ ਕੀਤੀ ਹੈ।
ਬਹੁਤ ਵਧੀਆ ਗੱਲ ਹੈ ਜੀ। ਬਾਕੀ ਆਪਾਂ ਦੇਖਦੇ ਨਹੀਂ ਤਾਂ ਅੱਜ ਦੇ ਦੌਰ 'ਚ ਜਿਹਨੂੰ ਮਰਜ਼ੀ ਪੁੱਛ ਲਓ, ਉਹ ਹਰੇਕ ਬਾਹਰ ਜਾਣਾ ਚਾਹੁੰਦਾ, ਪਰ ਇਹ ਪਹਿਲੇ ਇਨਸਾਨ ਹੈ ਮੈਂ ਦੇਖਿਆ ਜੋ ਬਾਹਰ ਛੱਡ ਕੇ ਆਪਣਾ ਇੱਥੇ ਮਿੱਟੀ ਨੂੰ ਪਿਆਰ ਕਰਦੇ, ਜੋ ਇੱਥੇ ਰਹਿ ਕੇ ਆਪਣਾ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਹੈ ਜੀ।
ਸਦੇਰੋ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਉਪਰਾਲਾ ਜੀ। ਮੇਰਾ ਵੱਡਾ ਵੀਰ ਬਾਈ ਜੀ ਰਾਜਪਾਲ ਜੀ, ਜਿਨ੍ਹਾਂ ਨੇ ਮੈਨੂੰ ਔਰਗੈਨਿਕ ਖੇਤੀ ਨਾਲ ਜੋੜਿਆ, ਜੋ ਕਿ ਬਾਈ ਜੀ ਦਾ ਸੁਪਨਾ ਸੀਗਾ, 2013 ਤੋਂ ਲੈ ਕੇ ਚੱਲ ਰਹੇ ਸੀਗੇ ਔਰਗੈਨਿਕ ਖੇਤੀ ਬਾਰੇ। ਚਲੋ ਬਾਈ ਜੀ ਦਾ ਆਪਾਂ ਸਾਥ ਦਿੱਤਾ, ਬਾਈ ਹੁਣ ਸੋਚਣਾ ਤੇ ਆਪਾਂ ਔਰਗੈਨਿਕ ਖੇਤੀ ਬਾਈ ਹੁਣ ਨੇ ਦੱਸਿਆ ਤੇ ਆਪਾਂ ਆਹ ਜ਼ਮੀਨ ਦੇ ਉੱਪਰ ਜਿਹੜੀਆਂ ਸਾਰੀਆਂ ਹੀ ਫਸਲਾਂ ਸਾਨੂੰ 5 ਸਾਲ ਹੋ ਗਏ ਜੀ ਤੇ ਹਰੇਕ ਫਸਲ ਔਰਗੈਨਿਕ ਦੇ ਵਿੱਚ ਪੈਦਾ ਹੋ ਰਹੀ ਆ। ਤੇ ਇਹ ਤੇ ਅਸੀਂ ਮਿਹਨਤ ਕੀਤੀ ਆ 2 ਸਾਲ 3 ਸਾਲ, ਕਹਿਣ ਦਾ ਮਤਲਬ ਇਹਨੂੰ ਸਿੱਖਿਆ ਔਰਗੈਨਿਕ ਕਿਵੇਂ ਪੈਦਾ ਹੁੰਦਾ, ਇਹਨੂੰ ਕਿਹੜੀ ਸਪਰੇਅ ਤਿਆਰ ਕਰਨੀ ਆ, ਕਿਹੜੀ ਖਾਦ ਪੈਣੀ ਆ, ਵੀ ਉਹਦੇ ਨਾਲ ਬਾਈ ਹੁਣਾਂ ਨੇ ਜੋੜਿਆ ਤੇ ਬਾਈ ਹੁਣਾਂ ਦਾ ਬਹੁਤ ਧੰਨਵਾਦ ਆ। ਤੇ ਜਿਵੇਂ ਹੁਣ ਮੈਂ ਆਪਦੇ ਤੇ ਲੈ ਕੇ ਜਾਵਾਂ, ਅੱਜ ਤੋਂ ਜਿਹੜਾ 3 ਸਾਲ ਦਾ ਪਹਿਲਾ ਖਾਣਾ ਸੀ ਤੇ ਮੇਰਾ ਵੀ ਆਮ ਹੀ ਜੋ ਬਾਜ਼ਾਰ 'ਚ ਮਿਲ ਰਿਹਾ ਉਹੀ ਖਾ ਰਹੇ ਸੀ ਆਪਾਂ, ਤੇ ਉਹੀ ਬਿਮਾਰੀਆਂ ਘਰ ਦੇ ਵਿੱਚ ਸੀਗੀਆਂ। ਤੇ ਜਦੋਂ ਤੋਂ ਅਸੀਂ ਫਾਰਮ ਹਾਊਸ ਸ਼ੁਰੂ ਕੀਤਾ ਵਾ, ਉਹ ਤੋਂ ਬਾਅਦ ਆਪਣਾ ਇੱਥੋਂ ਹੀ ਖਾਣਾ ਪਾਣਾ ਜਿਹੜਾ ਸ਼ੁੱਧ ਹੋ ਗਿਆ ਤੇ ਜਿਹੜੀਆਂ ਆਪਣੀਆਂ ਬਿਮਾਰੀਆਂ ਘਰ ਦੇ ਵਿੱਚੋਂ ਬਿਲਕੁਲ ਸਾਫ਼ ਹੋ ਗਈਆਂ ਜੀ।
ਲੋਕ ਜਿਹੜੇ ਹੈਗੇ ਆ DAP ਪਾ ਰਹੇ ਆ, ਜ਼ਹਿਰਾਂ ਲੋਕਾਂ ਨੂੰ ਖਵਾ ਰਹੇ ਆ, ਹਸਪਤਾਲ ਭਰੇ ਪਏ, ਉਹਨਾਂ ਨੂੰ ਕੀ ਮੈਸੇਜ ਦੋਗੇ ਸਰ ਤੁਸੀਂ?
ਬਸ ਇਹੀ ਹੈ ਜੀ, ਜਿਹੜੀਆਂ ਰੇਹਾਂ ਸਪਰੇਆਂ ਦੀਆਂ ਚੀਜ਼ਾਂ ਬਗੈਰ ਰੁੱਤੀਆਂ ਉਹ ਆਪਾਂ ਨਾ ਖਾਈਏ। ਕਿਉਂ ਉਹਦੇ ਵਿੱਚ ਉਹ ਜਿਹੜਾ ਬਗੈਰ ਰੁੱਤ ਦੀ ਚੀਜ਼ ਆ ਉਹ ਕੈਮੀਕਲ ਤੋਂ ਬਿਨਾਂ ਪੈਦਾ ਨਹੀਂ ਹੁੰਦੀ। ਜਿਹੜੀ ਆ ਤੁਸੀਂ ਸਬਜ਼ੀ ਖਾਣੀ ਆ, ਰੁੱਤ ਦੀ ਸਬਜ਼ੀ ਖਾਓ, ਠੀਕ ਹੈ ਜੀ। ਬਾਕੀ ਜਿੱਥੋਂ ਤੁਹਾਨੂੰ ਔਰਗੈਨਿਕ ਮਿਲਦੀ ਹੈ ਉੱਥੋਂ ਲਓ। ਤੋਂ ਆਮ ਜਿਹੜਾ ਬਾਜ਼ਾਰਾਂ ਦੇ ਵਿੱਚ ਆ ਰਿਹਾ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਜ਼ਹਿਰ ਆ, ਕੈਮੀਕਲ ਆ, ਬਹੁਤ ਜ਼ਿਆਦਾ ਪੈ ਰਿਹਾ ਤੇ ਉਹ ਸਬਜ਼ੀ ਆਪਾਂ ਨੂੰ ਘੱਟ ਕਰਨੀ ਚਾਹੀਦੀ ਹੈ। ਜਿੱਥੋਂ ਵੀ ਤੁਹਾਨੂੰ ਔਰਗੈਨਿਕ ਲੱਗਦਾ ਆਪਾਂ ਥੋੜ੍ਹੀ ਖਾਈਏ, ਪਰ ਖਾਈਏ ਔਰਗੈਨਿਕ।
ਕਿਤੇ ਲੱਗਦਾ ਨਹੀਂ ਜਿਹੜੀ ਆਪਾਂ ਨੂੰ ਬਾਜ਼ਾਰਾਂ ਸਬਜ਼ੀ ਮਿਲਦੀ ਆ ਉਹ ਸਸਤੀ ਹੁੰਦੀ ਹੈ ਤੇ ਆਰਗੈਨਿਕ ਲੋਕੀ ਖਰੀਦਣ ਲੱਗੇ ਸੋਚਦੇ ਆ ਜੀ, ਇਸ ਬਾਰੇ ਮਹਿੰਗੀ ਪੈਂਦੀ ਹੈ?
ਬਿਲਕੁਲ ਜੀ, ਬਿਲਕੁਲ। ਦੇਖੋ, ਜਿਹੜੀ ਔਰਗੈਨਿਕ ਸਬਜ਼ੀ ਆ ਇਹਦੇ ਵਿੱਚ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈਗੀ ਹੈ ਜੀ। ਜਿਹੜਾ ਇਹਦਾ ਟਾਈਮ ਆ, ਆਮ ਜਿਹੜੀ ਸਬਜ਼ੀ ਆ 50 ਦਿਨ ਦੇ ਵਿੱਚ ਤਿਆਰ ਹੁੰਦੀ ਆ, ਆਪਣੇ ਕੋਲ ਹਰ ਸਬਜ਼ੀ ਆ ਜਿਹੜੀ 90 ਤੋਂ 100 ਦਿਨ ਲੈਂਦੀ ਹੈਗੀ ਆ ਔਰਗੈਨਿਕ ਆਪ ਤਿਆਰ ਹੋਣ ਨੂੰ, ਠੀਕ ਹੈ ਜੀ। ਤੇ ਮੰਨ ਲਓ ਵੀ ਇਹ ਟਾਈਮ ਵੱਧ ਲੈਂਦੀ ਕਰਕੇ ਇਹ ਮਹਿੰਗੀ ਹੁੰਦੀ ਆ ਤੇ ਆਮ ਬੰਦਾ ਖਾਣ ਲੱਗਾ ਵੀ ਜੋ ਆਪਾਂ ਅੰਦਰ ਖਾ ਰਹੇ ਆ, ਆਪਾਂ ਮਹਿੰਗਾ ਵੇਖ ਲੈਂਦੇ ਆ, ਪਰ ਇਹ ਵੇਖੋ ਵੀ ਤੁਸੀਂ ਉਹ ਜ਼ਹਿਰ ਖਾ ਕੇ ਵੀ ਫਿਰ ਡਾਕਟਰਾਂ ਨੂੰ ਪੈਸੇ ਦੇਣੇ ਆ। ਉਹ ਤੋਂ ਵੀ ਆਪਾਂ ਥੋੜ੍ਹਾ ਖਾਈਏ ਪਰ ਖਾਈਏ ਔਰਗੈਨਿਕ। ਜਿੰਨਾ ਤਕਰੀਬਨ ਸਾਡਾ ਗਰੁੱਪ ਬਣਾਇਆ ਹੋਇਆ 250-300 ਬੰਦਾ ਜੁੜਿਆ ਹੋਇਆ, ਜਿਹਦੇ ਵਿੱਚੋਂ ਸਾਨੂੰ 80 ਬੰਦਿਆਂ ਦੀ ਡਿਮਾਂਡ ਨਹੀਂ ਪੂਰੀ ਹੋ ਰਹੀ ਵੀ ਔਰਗੈਨਿਕ। ਤੇ ਅੱਜ ਕੱਲ੍ਹ ਆਪਾਂ ਹਸਪਤਾਲਾਂ 'ਚ ਵੇਖੀਏ ਤਾਂ ਬਹੁਤ ਜ਼ਿਆਦਾ ਹਸਪਤਾਲ ਭਰੇ ਪਏ ਆ ਜੀ ਬਿਮਾਰੀਆਂ ਨਾਲ। ਉਹ ਕਾਹਦੇ ਨਾਲ? ਜਿਹੜਾ ਆਪਣਾ ਖਾਣਾ ਪਾਣੀ ਆ ਉਹ ਆਪਣਾ ਸ਼ੁੱਧ ਨਹੀਂ ਹੈਗਾ।